ਬੱਚੀ ਨੂੰ ਇਹ ਗੋਦ ਲੈਂਦੇ ਆ। ਗੋਦ ਲੈਣ ਤੋਂ ਬਾਅਦ ਉਹ ਇਹਦੀ ਪਰਵਰਿਸ਼ ਇਸ ਤਰੀਕੇ ਨਾਲ ਕਰਦੇ ਆ ਕਿ ਆਪਣੀ ਜਿਹੜੀ ਸੰਤਾਨ ਨਾ ਵੀ ਹੋਣ ਦੇ ਬਾਵਜੂਦ ਇਹ ਬਹੁਤ ਜ਼ਿਆਦਾ ਜਿਹੜਾ ਉਹਦਾ ਧਿਆਨ ਰੱਖਦੇ ਆ। ਪਰ ਆਖਰ ਨੂੰ ਇਹ ਲੜਕੀ ਹੈ ਜਿਹੜੀ ਜਦੋਂ ਵੱਡੀ ਹੁੰਦੀ ਹੈ ਤਾਂ ਇਹ ਆਪਣੇ ਮਾਪਿਆਂ ਨੂੰ ਇਹ ਕਹਿ ਦਿੰਦੀ ਹੈ ਕਿ ਮੈਂ ਇਸ ਤਰ੍ਹਾਂ ਦੀ ਗਰੀਬੀ ਵਿੱਚ ਨਹੀਂ ਰਹਿ ਸਕਦੀ ਤੇ ਇਹ ਜਿਹੜਾ ਮੇਰਾ ਲਾਈਫ ਸਟਾਈਲ ਹੈ ਇਹ ਤੁਸੀਂ ਅਫੋਰਡ ਨਹੀਂ ਕਰ ਸਕਦੇ, ਤੁਸੀਂ ਮੇਰੇ ਜਿਹੜੇ ਸ਼ੌਂਕ ਆ ਉਹਨਾਂ ਨੂੰ ਪੂਰਾ ਨਹੀਂ ਕਰ ਸਕਦੇ। ਇਹ ਕਹਿ ਕੇ ਇਹ ਲੜਕੀ ਇੱਕ ਦਿਨ ਆਪਣਾ ਘਰ ਜਿਹੜਾ ਉਹ ਛੱਡ ਕੇ ਚਲੀ ਜਾਂਦੀ ਹੈ। ਛੱਡਦੀ ਹੈ ਤਾਂ ਕੁਝ ਦਿਨ ਬਾਅਦ ਹੀ ਜਿਹੜੀ ਇਹਦੀ ਡੈੱਡ ਬੋਡੀ ਆ ਉਹ ਹਾਈਵੇ ਦੇ ਕਿਨਾਰੇ ਮਿਲਦੀ ਹੈ ਤੇ ਇਹਦੀ ਲਾਸ਼ ਜਿਹੜੀ ਇੰਨੀ ਬੁਰੀ ਹਾਲਤ ਦੇ ਵਿੱਚ ਮਿਲਦੀ ਹੈ ਕਿ ਇਹਦਾ ਜਿਹੜਾ ਮੂੰਹ ਸੀਗਾ ਉਹ ਬਿਲਕੁਲ ਪਛਾਣ ਦੇ ਵਿੱਚ ਨਹੀਂ ਆ ਰਿਹਾ ਸੀਗਾ। ਇਸ ਤਰੀਕੇ ਦੀ ਜਿਹੜੀ ਮੂੰਹ ਦੀ ਕਿਸੇ ਨੇ ਬਹੁਤ ਜ਼ਿਆਦਾ ਜਿਹੜੀ ਕੁੱਟਮਾਰ ਕੀਤੀ ਸੀਗੀ, ਜਿਹਦੇ ਕਾਰਨ ਬਿਲਕੁਲ ਵੀ ਇਹ ਪਛਾਣ ਵਿੱਚ ਨਹੀਂ ਆ ਰਹੀ ਸੀਗੀ। ਪੁਲਿਸ ਕਿਵੇਂ ਇਹਨਾਂ ਅਪਰਾਧੀਆਂ ਨੂੰ ਫੜਦੀ ਹੈ, ਕਿਵੇਂ ਸਾਰੇ ਕੇਸ ਦੀ ਜਿਹੜੀ ਛਾਣਬੀਣ ਕਰਦੀ ਹੈ, ਚਲੋ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਗੱਲ ਕਰਦੇ ਹਾਂ। ਇਹ ਕਹਾਣੀ ਦੀ ਸ਼ੁਰੂਆਤ ਜਿਹੜੀ ਉਹ ਤੇਰਾਂ ਜੁਲਾਈ ਦੋ ਹਜ਼ਾਰ ਉੱਨੀ ਨੂੰ ਮਹਾਰਾਸ਼ਟਰ ਦੇ ਨਾਗਪੁਰ ਤੇ ਹਾਈਵੇ ਦੇ ਉੱਤੇ ਇੱਕ ਆਦਮੀ ਹੈ ਜਿਹੜਾ ਉਹ ਜਾ ਰਿਹਾ ਸੀਗਾ ਤੇ ਉਹ ਸੜਕ ਕਿਨਾਰੇ ਜਦੋਂ ਇੱਕ ਕਿਸੇ ਲੜਕੀ ਨੇ ਦੇਖਦਾ ਮੂਧੇ ਮੂੰਹ ਪਈ ਨੂੰ ਤਾਂ ਉਹ ਉਹਦੇ ਕੋਲੇ ਜਾਂਦਾ। ਕੋਲੇ ਜਾਣ ਤੋਂ ਬਾਅਦ ਇਹ ਬੰਦਾ ਜਦੋਂ ਦੇਖਦਾ ਗਾ ਕਿ ਇਹਦੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਇਹ ਜਦੋਂ ਕੋਲੇ ਜਾ ਕੇ ਦੇਖਦਾ ਗਾ ਕਿ ਇਸ ਲੜਕੀ ਦੀ ਜਿਹੜੀ ਹਾਲਤ ਸੀਗੀ ਬਹੁਤ ਬੁਰੀ ਦੁਰਦਸ਼ਾ ਨਾਲ ਸੀਗੀ। ਇਹਦੀ ਜਿਹੜੀ ਮੂੰਹ ਦੀ ਹਾਲਤ ਸੀਗੀ ਉਹ ਬਿਲਕੁਲ ਪਛਾਣਨ ਦੇ ਹਾਲਤ 'ਚ ਨਹੀਂ ਸੀਗੀ ਤੇ ਬਹੁਤ ਹੀ ਜ਼ਿਆਦਾ ਬੁਰੇ ਤਰੀਕੇ ਨਾਲ ਇਹਦਾ ਮੂੰਹ ਸੀਗਾ ਜਿਹੜਾ ਉਹ ਕੁਚਲਿਆ ਗਿਆ ਸੀਗਾ। ਤੇ ਇਹ ਤੁਰੰਤ ਉੱਥੇ ਖੜ੍ਹ ਕੇ ਪੁਲਿਸ ਨੂੰ ਸੌ ਨੰਬਰ 'ਤੇ ਕਾਲ ਕਰਦਾ ਤੇ ਪੁਲਿਸ ਆ ਜਿਹੜੀ ਉਹ ਥੋੜ੍ਹੀ ਦੇਰ ਬਾਅਦ ਹੀ ਮੌਕਾ ਵਾਰਦਾਤ 'ਤੇ ਪਹੁੰਚ ਜਾਂਦੀ ਹੈ। ਪੁਲਿਸ ਉੱਥੇ ਆ ਕੇ ਦੇਖਦੀ ਹੈ ਕਿ ਇਹ ਜਿਹੜੀ ਲੜਕੀ ਹੈ ਇਹਦੇ ਇੱਕ ਵਧੀਆ ਤਰੀਕੇ ਦੇ ਕੱਪੜੇ ਪਾਏ ਹੋਏ ਸੀਗੇ, ਵਧੀਆ ਮਹਿੰਗੇ ਕੱਪੜੇ ਪਾਏ ਹੋਏ ਸੀਗੇ ਤੇ ਜਿੱਥੇ ਲੱਗਦੀ ਸੀਗੀ ਕਿ ਇੱਕ ਤਕੜੇ ਘਰਾਣੇ ਦੀ ਕੁੜੀ ਹੈ ਇਹ, ਤੇ ਨਾ ਇਹ ਕੁੜੀ ਦੀ ਸ਼ਨਾਖਤ ਨਾ ਹੋ ਸਕੇ ਇਸ ਵਾਸਤੇ ਇਹਦਾ ਜਿਹੜਾ ਮੂੰਹ ਸੀਗਾ ਬਹੁਤ ਹੀ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਕੁਚਲਿਆ ਗਿਆ ਸੀਗਾ ਤੇ ਇਹਦੇ ਕੋਲ ਕੋਈ I D proof ਵੀ ਨਹੀਂ ਸੀਗਾ ਤੇ ਕੋਈ ਕਿਸੇ ਤਰੀਕੇ ਦਾ ਜਿਹੜਾ ਮੋਬਾਇਲ ਜਾਂ ਹੋਰ ਕੋਈ ਇਸ ਤਰੀਕੇ ਦਾ ਐਵੀਡੈਂਸ ਸੀਗਾ ਜਿਹੜਾ ਉਹ ਪੁਲਿਸ ਨੂੰ ਇਹਦੇ ਕੋਲੋਂ ਨਹੀਂ ਮਿਲਿਆ ਗਾ। ਤੇ ਪੁਲਿਸ ਵਾਸਤੇ ਛਾਣਬੀਣ ਕਰਨਾ ਹੋਰ ਵੀ ਜਿਹੜਾ ਉਹ ਔਖਾ ਹੋ ਜਾਂਦਾ ਇੱਥੇ। ਪਰ ਇਹਦੀ ਡੈੱਡ ਬੋਡੀ ਦੇ ਉੱਤੇ ਦੋ ਟੈਟੂ ਬਣੇ ਹੋਏ ਸੀ, ਇੱਕ ਸੱਜੇ ਹੱਥ ਦੀ ਕਲਾਈ ਦੇ ਉੱਤੇ ਔਰ ਇੱਕ ਇਹਦੇ ਚੈਸਟ ਦੇ ਉੱਤੇ ਜਿਹੜਾ ਟੈਟੂ ਬਣਿਆ ਹੋਇਆ ਸੀ Queen ਨਾਮ ਦਾ। ਤੇ ਇਹ ਟੈਟੂ ਦੇ ਆਧਾਰ ਤੇ ਪੁਲਿਸ ਹੈ ਜਿਹੜੀ ਉਹ ਕਾਰਵਾਈ ਕਰਨੀ ਸ਼ੁਰੂ ਕਰਦੀ ਹੈ ਤੇ ਇਹ ਲੜਕੀ ਦੀ ਜਿਹੜੀ ਤਾਂ ਕਿ ਸ਼ਨਾਖਤ ਹੋ ਸਕੇ ਔਰ ਇਹਦੇ ਮਾਂ-ਬਾਪ ਨੂੰ ਮਿਲਿਆ ਜਾ ਸਕੇ। ਪੁਲਿਸ ਜਿਹੜੀ ਦੋਨਾਂ ਟੈਟੂਆਂ ਦੀ ਫੋਟੋ ਖਿੱਚਦੀ ਹੈ ਤੇ ਆਸ-ਪਾਸ ਦੇ ਜਿਹੜੇ ਥਾਣੇ ਆ ਉਹਨਾਂ 'ਚ ਭੇਜ ਦਿੰਦੀ ਹੈ ਤੇ ਉੱਥੇ ਭੇਜਣ ਤੋਂ ਬਾਅਦ ਪੁਲਿਸ ਨੂੰ ਇਹ ਸੀਗਾ ਕਿ ਇਹਨਾਂ ਦੀ ਇਸ ਟੈਟੂਆਂ ਦੇ ਆਧਾਰ ਦੇ ਉੱਤੇ ਜਿਹੜੀ ਸ਼ਨਾਖਤ ਹੋ ਜਾਊਗੀ ਤੇ ਪੁਲਿਸ ਜਿੰਨੀਆਂ ਵੀ ਉੱਥੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਮਿਸਿੰਗ ਰਿਪੋਰਟਾਂ ਸੀਗੀਆਂ, ਗੁੰਮਸ਼ੁਦਗੀ ਦੀਆਂ ਰਿਪੋਰਟਾਂ ਲਿਖਵਾਈਆਂ ਹੋਈਆਂ ਸੀ ਨੇੜੇ ਨੇੜੇ ਦੇ ਥਾਣਿਆਂ ਦੇ ਵਿੱਚ, ਉਹਨਾਂ ਸਾਰੀਆਂ ਨੂੰ ਇਕੱਠਾ ਕਰਦੀ ਹੈ। ਪਰ ਇੱਥੇ ਵੀ ਪੁਲਿਸ ਦੇ ਹੱਥ ਜਿਹੜੀ ਉਹ ਨਿਰਾਸ਼ਾ ਹੀ ਲੱਗਦੀ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਕੋਈ ਜਿਹੜੀ ਹਜੇ ਤੱਕ ਸ਼ਨਾਖਤ ਨਹੀਂ ਹੋ ਪਾਈ, ਨਾ ਤਾਂ ਕੋਈ ਇਸ ਤਰੀਕੇ ਦੀ ਜਿਹੜੀ ਹਜੇ ਟੈਟੂ ਦੇ ਮੈਚਿੰਗ ਕਰਨ ਵਾਲੀ ਫੋਟੋ ਜਿਹੜੀ ਉਹ ਕਿਸੇ ਲੜਕੀ ਦੇ ਨਾਲ ਮੈਚ ਕਰਦੀ ਸੀਗੀ, ਤੇ ਨਾ ਹੀ ਹਜੇ ਇਸ ਤਰੀਕੇ ਦਾ ਕੋਈ ਸੀਗਾ ਜਿਹੜਾ ਇਸ ਲੜਕੀ ਨੂੰ ਕੋਈ ਪਛਾਣ ਲੇ। ਤੇ ਪੁਲਿਸ ਵਾਸਤੇ ਜਿਹੜੀ ਇੱਥੋਂ ਸ਼ਨਾਖਤ ਕਰਨੀ ਹੋਰ ਵੀ ਔਖੀ ਹੋ ਜਾਂਦੀ ਹੈ। ਇਸ ਤੋਂ ਬਾਅਦ ਆ ਜਿਹੜੀ ਇਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਇਹਦੀ ਡੈੱਡ ਬੋਡੀ ਦੀ ਜਿਹੜੀ ਫੋਟੋ ਹੈਗੀ ਉਹ ਇੰਸਟਾਗ੍ਰਾਮ ਜਾਂ ਯੂ ਜੋ ਸੋਸ਼ਲ ਮੀਡੀਆ ਦੇ ਪਲੇਟਫਾਰਮ ਆ ਉਹਨਾਂ ਦੇ ਉੱਤੇ ਸਰਕੂਲੇਟ ਕਰਦੀ ਹੈ। ਤੇ ਸਰਕੂਲੇਟ ਕਰਨ ਤੋਂ ਬਾਅਦ ਪੁਲਿਸ ਨੂੰ ਇੱਥੇ ਉਮੀਦ ਸੀਗੀ ਕਿ ਇੱਥੇ ਕੋਈ ਨਾ ਕੋਈ ਜਿਹੜਾ ਇਹਨੂੰ ਜ਼ਰੂਰ ਪਹਿਚਾਣੂਗਾ ਤੇ ਅਸੀਂ ਇਹਦੇ ਪਰਿਵਾਰ ਤੱਕ ਜ਼ਰੂਰ ਪਹੁੰਚ ਜਾਵਾਂਗੇ। ਪਰ ਇੱਥੇ ਵੀ ਪੁਲਿਸ ਦੇ ਹੱਥ ਨਿਰਾਸ਼ਾ ਹੀ ਜਿਹੜੀ ਉਹ ਲੱਗਦੀ ਹੈ। ਇੱਥੇ ਇਹਨੂੰ ਸੋਸ਼ਲ ਮੀਡੀਆ ਦੇ ਉੱਤੇ ਕਈ ਦਿਨ ਇਹ ਵਾਇਰਲ ਹੋਣ ਤੋਂ ਬਾਅਦ ਵੀ ਕੋਈ ਜਾਣ ਪਛਾਣ ਆ ਜਿਹੜੀ ਜਾਂ ਕੋਈ ਇਹਦਾ ਜਾਣਕਾਰ ਹੈ ਜਿਹੜਾ ਉਹ ਨਹੀਂ ਨਿਕਲ ਕੇ ਆਉਂਦਾ ਗਾ। ਤੇ ਪੁਲਿਸ ਆ ਜਿਹੜੀ ਇੱਥੇ ਵੀ ਨਿਰਾਸ਼ਾ ਦੇ ਹੱਥ ਆ ਗਈ। ਪਰ ਪੁਲਿਸ ਜਿਸ ਟਾਈਮ ਇਸ ਦੀ ਬੋਡੀ ਮਿਲੀ ਸੀ ਉਦੋਂ ਪੁਲਿਸ ਨੇ ਇਹ ਚੀਜ਼ ਨੋਟਿਸ ਕੀਤੀ ਸੀ ਕਿ ਜਿਹੜੇ ਮਹਿੰਗੇ ਕੱਪੜੇ ਪਾਏ ਹੋਏ ਹੈਗੇ ਉਹਨਾਂ ਦੇ ਉੱਤੇ ਕਿਸੇ ਮਾਲ ਸੀਗਾ ਇੱਕ ਫੇਮਸ, ਉਹਦਾ ਟੈਗ ਲੱਗਿਆ ਹੋਇਆ ਸੀਗਾ। ਟੈਗ ਨੂੰ ਚੈੱਕ ਕਰਨ ਤੋਂ ਬਾਅਦ ਉਸ ਦਾ ਜਿਹੜਾ ਮਾਲ ਹੈਗਾ ਉੱਥੇ ਪਹੁੰਚਦੀ ਹੈ ਤੇ ਮਾਲ ਦੇ ਵਿੱਚ ਜਾ ਕੇ ਇਹ ਜਾਂਚ ਪੜਤਾਲ ਜਿਹੜੀ ਲੜਕੀ ਦੀ ਸ਼ਨਾਖਤ ਆ ਉਹ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਜਦੋਂ ਮਾਲ ਪਹੁੰਚਦੀ ਹੈ ਤੇ ਇੱਥੇ ਪੁਲਿਸ ਨੂੰ ਪਤਾ ਲੱਗਦਾ ਕਿ ਇੱਥੇ ਇੱਕ ਲੜਕੀ ਵੱਲੋਂ ਬਾਰਾਂ ਜੁਲਾਈ ਦੋ ਹਜ਼ਾਰ ਉੱਨੀ ਨੂੰ ਰਾਤ ਨੂੰ ਸਾਰੇ ਕੱਪੜੇ ਜਿਹੜੇ ਇੱਥੇ ਖਰੀਦੇ ਗਏ ਸੀ ਤੇ ਟੋਟਲ ਜਿਹੜੀ ਛੇ ਹਜ਼ਾਰ ਦੀ ਸ਼ਾਪਿੰਗ ਕੀਤੀ ਗਈ ਸੀਗੀ। ਤੇ ਇਹ ਲੜਕੀ ਇੱਥੇ ਜਿਹੜੇ ਇਹਨੇ ਪੇਮੈਂਟ ਕੀਤੀ ਸੀ ਉਹ ਬਿੱਲ ਦੇ ਆਧਾਰ ਤੇ ਇਹਦਾ ਨੰਬਰ ਆ ਜਿਹੜਾ ਉਹ ਕਢਵਾ ਲੈਂਦੀ ਹੈਗੀ। ਪਰ ਪੁਲਿਸ ਆ ਜਿਹੜੀ ਉਹ ਫਿਰ ਜਦੋਂ ਅੱਗੇ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਜਦੋਂ ਉਹ ਨੰਬਰ ਕਢਵਾ ਕੇ ਲਿਆਈ ਸੀ ਤਾਂ ਉਸ ਨੰਬਰ ਤੇ ਕਾਲ ਕਰਦੀ ਤਾਂ ਉਹ ਜਿਹੜਾ ਫੋਨ ਸੀਗਾ ਉਹ ਸਵਿਚ ਆਫ ਸੀਗਾ। ਪੁਲਿਸ ਹੁਣ ਇਹਦੀ ਸੀ ਡੀ ਆਰ ਕੱਢਦੀ ਹੈ ਤੇ ਸੀ ਡੀ ਆਰ ਕੱਢਣ ਤੋਂ ਬਾਅਦ ਜਿਹੜੇ ਇਹਦੇ ਵਿੱਚ ਨੰਬਰ ਸੀਗੇ ਜਾਂ ਕਿਸੇ ਨੇ ਕਾਲ ਕੀਤੀ ਜਾਂ ਇਹਨੂੰ ਕਿਸੇ ਦੀ ਕਾਲ ਆਈ ਜਾਂ ਇਹਨੇ ਕਿਸੇ ਨੂੰ ਕਾਲ ਕਰਨ ਦੇ ਆਧਾਰ ਤੇ ਉਹ ਵੀ ਇਹਦੀ ਗੱਲਬਾਤ ਹੋਈ ਹੈ ਜੀ, ਉਸ ਦੇ ਆਧਾਰ ਤੇ ਪੁਲਿਸ ਆ ਜਿਹੜੀ ਉਹ ਸੀ ਡੀ ਆਰ ਦੇ ਵਿੱਚ ਜਿੰਨੇ ਇਹਨੂੰ ਨੰਬਰ ਮਿਲੇ ਉਸ ਦੇ ਉੱਤੇ ਕਾਲ ਕਰਨਾ ਸ਼ੁਰੂ ਕਰਦੀ ਹੈ ਵਾਰੀ-ਵਾਰੀ। ਤੇ ਇਸ ਦੇ ਵਿੱਚ ਜ਼ਿਆਦਾਤਰ ਜਿਹੜੇ ਨੰਬਰ ਸੀਗੇ ਉਹ ਇਹਦੇ ਦੋਸਤਾਂ ਦੇ, ਲੜਕੇ ਲੜਕੀਆਂ ਦੇ ਸੀਗੇ ਤੇ ਇੱਕ ਨੰਬਰ ਇਹਦੇ ਜਿਹੜੇ ਮਾਂ ਪਿਓ ਦਾ ਸੀਗਾ ਉਹਨਾਂ ਦਾ ਮਿਲਦਾ ਗਾ। ਜਦੋਂ ਇਹਦੇ ਮਾਪਿਆਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਇੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਇਹਨਾਂ ਦੀ ਕੁੜੀ ਹੈ khushi parihar, khushi parihar, ਇਹ ਕਈ ਇਹ ਪਿਛਲੇ ਕਈ ਦਿਨਾਂ ਤੋਂ ਜਿਹੜੀ ਗਾਇਬ ਹੈਗੀ ਤੇ ਬਿਨਾਂ ਪੁਲਿਸ ਦੇਰੀ ਕੀਤੇ ਇਹਦੇ ਐਡਰੈਸ ਤੇ ਪਹੁੰਚ ਜਾਂਦੀ ਹੈ ਤੇ ਇਹਦਾ ਜਿਹੜਾ ਮਾਤਾ ਪਿਤਾ ਹੈਗਾ ਉਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੀ ਹੈ ਤਾਂ ਉੱਥੋਂ ਤੋਂ ਪਤਾ ਲੱਗਦਾ ਇਹਨਾਂ ਨੂੰ ਕਿ ਜਿਹੜਾ ਇਹਦਾ ਪਿਤਾ ਗਾ ਉਹਦਾ ਨਾਮ ਜਗਦੀਸ਼ ਪਰਿਹਾਰ ਆ ਤੇ ਖੁਸ਼ੀ ਹੈ ਜਿਹੜੀ ਉਹ ਪਿਛਲੇ ਕਈ ਦਿਨਾਂ ਤੋਂ ਗਾਇਬ ਆ, ਤੇ ਗਾਇਬ ਨਹੀਂ ਮਤਲਬ ਉਹ ਆਪਣੇ ਆਪ ਹੀ ਘਰ ਛੱਡ ਕੇ ਜਿਹੜੀ ਇਹ ਗਈ ਸੀਗੀ, ਕਿਉਂਕਿ ਇਹਨੇ ਇੱਕ ਮਾਡਲ ਬਣਨਾ ਸੀ ਤੇ ਜਿਹੜੇ ਇਹਨਾਂ ਨੂੰ ਲੱਗਦਾ ਸੀਗਾ ਕਿ ਜਿਹੜੇ ਇਹਦੇ ਮਾਪੇ ਹੈਗੇ ਉਹ ਗਰੀਬ ਹੈ, ਇਹ ਮਾਡਲ ਨਹੀਂ ਬਣਾ ਸਕਦੇ, ਇਹਦੇ ਖਰਚੇ ਨਹੀਂ ਚੱਕ ਸਕਦੇ, ਇਸ ਲਈ ਇਹ ਆਪਣੇ ਘਰਦਿਆਂ ਨਾਲ ਲੜ ਕੇ ਤੇ ਆਪਣਾ ਘਰ ਛੱਡ ਕੇ ਚੱਲ ਗਈ ਸੀਗੀ। ਖੁਸ਼ੀ ਦਾ ਜਿਹੜਾ ਪਿਤਾ ਗਾ ਇਹ ਦੱਸਦਾ ਅੱਗੇ ਕਿ ਇਹਦੇ ਕੋਈ ਆਪਣੀ ਸੰਤਾਨ ਨਹੀਂ ਸੀਗੀ ਤੇ ਲੜਕੀ ਗੋਦ ਲਈ ਸੀਗੀ, ਜਿਹਦਾ ਦੋ ਹਜ਼ਾਰ ਇੱਕ ਦੇ ਵਿੱਚ ਇਹਨਾਂ ਨੇ ਗੋਦ ਲਈ ਸੀ ਤੇ ਕਾਨੂੰਨੀ ਤੌਰ ਤੇ ਇਹਨਾਂ ਨੇ ਜਦੋਂ ਗੋਦ ਲਈ ਸੀ ਤਾਂ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਾਲਣ ਪੋਸ਼ਣ ਕੀਤਾ। ਇਹ ਲੜਕੀ ਨੂੰ ਬਾਰ੍ਹਵੀਂ ਤੱਕ ਪੜ੍ਹਾਈ ਕਰਾਈ, ਉਸ ਤੋਂ ਬਾਅਦ ਇਹ ਗ੍ਰੈਜੂਏਸ਼ਨ ਕਰਨ ਲੱਗੀ ਤੇ ਗ੍ਰੈਜੂਏਸ਼ਨ ਦੇ ਟਾਈਮ ਦੇ ਵਿੱਚ ਪੜ੍ਹਾਈ ਦਾ ਜ਼ਿਆਦਾ ਇਹਦਾ ਮਨ ਨਹੀਂ ਲੱਗਦਾ ਸੀਗਾ। ਪੜ੍ਹਾਈ ਦੇ ਵਿੱਚ ਮਨ ਨਾ ਹੋਣ ਕਰਕੇ ਇਹ ਜਿਹੜੇ ਆਪਣਾ ਮਾਡਲਿੰਗ ਦੇ ਵਿੱਚ ਕੈਰੀਅਰ ਬਣਾਉਣਾ ਚਾਹੁੰਦੀ ਸੀ, ਇਹ ਮਾਡਲ ਬਣਨਾ ਚਾਹੁੰਦੀ ਸੀ, ਮਹਿੰਗੇ ਜਿਹੜੇ ਡਿਜ਼ਾਈਨ ਦੇ ਕੱਪੜਿਆਂ ਦਾ ਸ਼ੌਂਕ ਰੱਖਦੀ ਸੀ ਪਾਉਣ ਦਾ। ਤੇ ਇਹ ਕਾਲਜ ਦੇ ਵਿੱਚ ਇਹਨਾਂ ਦੇ ਇੱਕ ਕੰਪੀਟੀਸ਼ਨ ਸੀਗਾ ਮਾਡਲਿੰਗ ਦਾ, ਉਹਦੇ ਵਿੱਚ ਵੀ ਇਹਨੇ ਹਿੱਸਾ ਲਿਆ ਸੀਗਾ। ਇਸ ਤੋਂ ਇਲਾਵਾ ਦੋ ਹਜ਼ਾਰ ਉੱਨੀ ਦੇ ਵਿੱਚ ਇਹਨੇ ਮਿਸ ਇੰਡੀਆ ਕੰਪੀਟੀਸ਼ਨ ਦੇ ਵਿੱਚ ਵੀ ਜਿਹੜਾ ਹਿੱਸਾ ਲਿਆ ਸੀਗਾ ਤੇ ਪਰ ਉੱਥੇ ਜਿੱਤ ਤਾਂ ਨਹੀਂ ਪਈ, ਪਰ ਇਹਨੂੰ ਉਮੀਦ ਸੀਗੀ ਕਿ ਅੱਗੇ ਜਾ ਕੇ ਮੈਂ ਜ਼ਰੂਰ ਜਿੱਤੂੰਗੀ ਤੇ ਜਿਹੜਾ ਆਪਣਾ ਕੈਰੀਅਰ ਆ ਉਹ ਮਾਡਲਿੰਗ ਦੇ ਵਿੱਚ ਬਣਾਉਂਗੀ। ਇਹ ਬਾਹਰ ਫੋਟੋ ਸ਼ੂਟ ਵਾਸਤੇ ਜਾਂ ਆਪਣੇ ਦੋਸਤਾਂ ਦੇ ਨਾਲ ਵੀਡੀਓ ਸ਼ੂਟ ਵਾਸਤੇ ਬਾਹਰ ਜਾਇਆ ਕਰਦੀ ਸੀਗੀ ਤੇ ਇੱਥੋਂ ਇਹਨੂੰ ਇੱਕ ਦਿਨ ਇਹ ਪਤਾ ਲੱਗਦਾ ਕਿ ਇਹ ਇਹਨਾਂ ਦੀ ਜਿਹੜੀ ਸਕੀ ਸੰਤਾਨ ਨਹੀਂ ਹੈ, ਇਹ ਇੱਕ ਅਡਾਪਟ ਕੁੜੀ ਹੈਗੀ, ਅਡਾਪਟ ਕੀਤੀ ਹੋਈ ਕੁੜੀ ਹੈ। ਤੇ ਇੱਥੇ ਇਹ ਆਪਣੇ ਘਰਦਿਆਂ ਨੂੰ ਆ ਕੇ ਕਹਿੰਦੀ ਹੈ ਕਿ ਤੁਸੀਂ ਜਿਹੜੇ ਖਰਚੇ ਆ ਮੇਰੇ ਉਹ ਨਹੀਂ ਚੱਕ ਸਕਦੇ ਤੇ ਮੈਂ ਮਾਡਲ ਬਣਨਾ ਗਾ, ਤੁਸੀਂ ਮੈਨੂੰ ਉਹ ਬਣ ਨਹੀਂ ਦਓਗੇ ਤਾਂ ਤੁਹਾਡੀ ਉਨੀ ਹੈਸੀਅਤ ਨਹੀਂ ਹੈਗੀ। ਇਸ ਬਾਰੇ ਜਦੋਂ ਇਹਦਾ ਮਾਤਾ ਪਿਤਾ ਦੇ ਨਾਲ ਇਹ ਗੱਲ ਹੁੰਦੀ ਤਾਂ ਇੱਥੇ ਝਗੜਾ ਹੋ ਜਾਂਦਾ ਗਾ ਤੇ ਝਗੜੇ ਤੋਂ ਬਾਅਦ ਇਹ ਜਿਹੜੀ ਕੁੜੀ ਹੈਗੀ ਉਹ ਘਰ ਛੱਡ ਕੇ ਚਲੀ ਜਾਂਦੀ ਹੈਗੀ ਇੱਥੋਂ। ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀਗੀ ਉਹਦੀ ਛਾਣਬੀਣ ਦੇ ਦੌਰਾਨ ਹੁਣ ਸ਼ਨਾਖਤ ਵੀ ਹੋ ਗਈ ਸੀ ਕਿ ਜਿਹੜੀ ਇਹ ਡੈੱਡ ਬੋਡੀ ਹੈ khushi parihar ਦੀ ਹੈ ਤੇ ਇਹਦੇ ਪਿਤਾ ਦਾ ਨਾਮ ਜਿਹੜਾ ਜਗਦੀਸ਼ ਪਰਿਹਾਰ ਹੈ। ਇੱਥੋਂ ਪੁਲਿਸ ਹੈ ਜਿਹੜੀ ਸਾਰਾ ਪਤਾ ਲੱਗ ਜਾਂਦਾ ਕਿ ਕੁਝ ਦਿਨ ਪਹਿਲਾਂ ਇਹ ਘਰ ਛੱਡ ਕੇ ਗਈ ਹੈ। ਪੁਲਿਸ ਨੂੰ ਇੱਥੇ ਇਹ ਵੀ ਪਤਾ ਲੱਗਦਾ ਕਿ ਜਦੋਂ khushi parihar ਨੇ ਘਰ ਛੱਡਿਆ ਸੀਗਾ ਤਾਂ ਉਹ ਅਸ਼ਰਫ ਨਾਮ ਦੇ ਲੜਕੇ ਦੇ ਨਾਲ ਘਰੋਂ ਚਲੀ ਗਈ ਸੀਗੀ ਜਦੋਂ ਛੱਡ ਕੇ ਗਈ ਹੈ। ਤੇ ਅਸ਼ਰਫ ਦਾ ਨਾਮ ਪੂਰਾ ਸੀਗਾ ਅਸ਼ਰਫ ਸ਼ੇਖ ਸੀਗਾ। ਅਸ਼ਰਫ ਹੈ ਜੋ ਉਹ ਵੀ ਫੋਟੋ ਸ਼ੂਟ ਵੀਡੀਓ ਦਾ ਵੀ ਕੰਮ ਕਰਦਾ ਸੀਗਾ ਤੇ ਉਹਦੇ ਨਾਲ ਖੁਸ਼ੀ ਦੀ ਜਿਹੜੀ ਮੁਲਾਕਾਤ ਹੈਗੀ ਉਹ ਮਾਡਲਿੰਗ ਦੇ ਦੌਰਾਨ ਹੀ ਹੋਈ ਸੀਗੀ। ਤੇ ਉਹ ਅਸ਼ਰਫ ਤੇ ਜਿਹੜਾ ਪੈਸੇ ਵਾਲਾ ਥੋੜ੍ਹਾ ਜਿਹਾ ਬੰਦਾ ਸੀਗਾ ਤੇ khushi parihar ਨੂੰ ਮਹਿੰਗੇ ਮਹਿੰਗੇ ਜਿਹੜੇ ਗਿਫਟ ਦਿੰਦਾ ਸੀਗਾ ਤੇ ਕੱਪੜੇ ਵੀ ਦਵਾਉਂਦਾ ਸੀਗਾ। ਤੇ khushi parihar ਜਿਹੜੀ ਉਹ ਇੱਕ ਉਹਨੂੰ ਇੱਕ ਨੇ ਮੋਬਾਈਲ ਵੀ ਗਿਫਟ ਕੀਤਾ ਸੀਗਾ। ਇਸ ਦੇ ਚੱਲਦੇ ਜਿਹੜਾ ਖੁਸ਼ੀ ਨੇ ਆਪਣਾ ਘਰ ਛੱਡਤਾ ਸੀਗਾ ਤੇ ਅਸ਼ਰਫ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਲੱਗ ਗਈ ਸੀ ਆ ਕੇ। ਇਹਨਾਂ ਨੇ ਇੱਕ ਕਿਰਾਏ ਦਾ ਮਕਾਨ ਲਿਆ ਸੀਗਾ, ਉੱਥੇ ਰਹਿਣ ਲੱਗ ਗਈ ਸੀਗਾ ਆ ਕੇ। ਹੱਤਿਆ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਅਸ਼ਰਫ ਸ਼ੇਖ ਆ ਉਹ ਜੁੜਿਆ ਹੋਇਆ ਹੈਗਾ ਤੇ ਇਸ ਲਈ ਪੁਲਿਸ ਬਿਨਾਂ ਦੇਰੀ ਕੀਤੇ ਅਸ਼ਰਫ ਦਾ ਪਤਾ ਲਗਾਉਂਦੀ ਹੈ ਤੇ ਪਤਾ ਲਗਾਉਣ ਤੋਂ ਬਾਅਦ ਅਸ਼ਰਫ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਹਿਰਾਸਤ 'ਚ ਲੈਣ ਤੋਂ ਬਾਅਦ ਜਿਹੜੇ ਇਹਦੇ ਬਾਰੇ ਪੁੱਛ ਪੜਤਾਲ ਕੀਤਾ ਜਾਂਦਾ। ਪਰ ਅਸ਼ਰਫ ਆ ਜਿਹੜਾ ਪੁਲਿਸ ਨੂੰ ਹਿਰਾਸਤ ਦੇ ਦੌਰਾਨ ਇਹ ਦੱਸਦਾ ਹੈਗਾ khushi parihar ਆ ਜਿਹੜੀ ਉਹਦੇ ਨਾਲ ਜਿਹੜੀ ਮੇਰੀ ਮੁਲਾਕਾਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈ ਸੀਗੀ। ਦੋ ਹਜ਼ਾਰ ਅਠਾਰਾਂ 'ਚ ਮੁਲਾਕਾਤ ਦੇ ਦੌਰਾਨ ਅਸੀਂ ਇੱਕ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸੀਗੇ ਤੇ ਇਹ khushi parihar ਨਾਮ ਵੀ ਚੇਂਜ ਕਰਕੇ ਉਹਨੇ ਆਪਣਾ ਜਿਹੜਾ ਸੀਗਾ ਦਾਰਾ ਸ਼ੇਖ ਰੱਖ ਲਿਆ ਸੀਗਾ। ਤੇ ਅਸ਼ਰਫ ਆ ਜਿਹੜਾ ਉਹ ਪੁਲਿਸ ਨੂੰ ਦੱਸਦਾ ਗਾ ਕਿ ਮੈਂ ਤੇ ਖੁਸ਼ੀ ਇੱਕ ਦੂਸਰੇ ਨੂੰ ਬਹੁਤ ਪਿਆਰ ਕਰਦੇ ਸੀਗੇ ਤੇ ਕੁਝ ਦਿਨ ਪਹਿਲਾਂ ਸਾਡੇ ਜਿਹੜੇ ਰਿਸ਼ਤੇ ਆ ਉਹ ਖਰਾਬ ਹੋ ਗਏ ਤੇ ਜਿਸ ਦੇ ਕਾਰਨ ਖੁਸ਼ੀ ਨੇ ਆਪਣਾ ਜਿਹੜਾ ਅੱਡ ਰਹਿਣ ਲੱਗ ਗਈ ਸੀਗੀ ਉਹ। ਤੇ ਮੈਨੂੰ ਹੁਣ ਇਸ ਚੀਜ਼ ਬਾਰੇ ਨਹੀਂ ਪਤਾ ਵੀ ਖੁਸ਼ੀ ਕਿੱਥੇ ਰਹਿੰਦੀ ਆ ਜਾਂ ਕਿਹਦੇ ਨਾਲ ਰਹਿੰਦੀ ਆ। ਤਾਂ ਹਾਲ ਹੀ ਦੇ ਵਿੱਚ ਜਿਹੜਾ ਅਸ਼ਰਫ ਸ਼ੇਖ ਸੀਗਾ ਉਹ ਪੁਲਿਸ ਨੂੰ ਸ਼ੱਕ ਤਾਂ ਜ਼ਰੂਰ ਸੀਗਾ ਪੁਲਿਸ ਨੂੰ, ਪਰ ਪੁਲਿਸ ਦੇ ਕੋਲੇ ਐਵੀਡੈਂਸ ਕੋਈ ਸਖਤ ਨਹੀਂ ਸੀਗਾ ਕਿ ਜਿਹਦੇ ਕਾਰਨ ਉਹਨੂੰ ਗ੍ਰਿਫਤਾਰ ਕਰ ਸਕੇ ਜਾਂ ਉਹਦੇ ਨਾਲ ਸਖਤੀ ਨਾਲ ਜਿਹੜੀ ਇਹਦੀ ਜਾਂਚ ਪੜਤਾਲ ਉਹ ਕਰ ਸਕੇ। ਹੁਣ ਸ਼ੱਕ ਦੇ ਬਿਹੇਵ ਦੇ ਉੱਤੇ ਹੀ ਪੁਲਿਸ ਹੈ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਅੱਗੇ ਉਹ ਵਧਾ ਰਹੀ ਸੀ ਆਪਣੀ। ਪੁਲਿਸ ਹੈ ਜਿਹੜੀ ਉਹ ਐਵੀਡੈਂਸ ਇਕੱਠੇ ਕਰਨ 'ਚ ਲੱਗ ਜਾਂਦੀ ਹੈ ਤੇ ਜਿਹੜੀ ਖੁਸ਼ੀ ਤੇ ਅਸ਼ਰਫ ਦੀ ਜਿਹੜੀ ਸੀ ਡੀ ਆਰ ਆ ਉਹਨਾਂ ਨੂੰ ਮੈਚ ਕੀਤਾ ਜਾਂਦਾ ਗਾ ਤੇ ਮੈਚ ਕਰਨ ਤੋਂ ਪਤਾ ਲੱਗਦਾ ਗਾ ਬਾਰਾਂ ਜੁਲਾਈ ਦੋ ਹਜ਼ਾਰ ਉੱਨੀ ਨੂੰ ਆਖਰੀ ਰਾਤ ਕਾਲ ਅਸ਼ਰਫ ਨੇ ਹੀ ਕੀਤੀ ਸੀ ਖੁਸ਼ੀ ਨੂੰ, ਯਾਨੀ ਕਿ ਇਹਨਾਂ ਦਾ ਦੋਨਾਂ ਦਾ ਕਨੈਕਟ ਸੀਗਾ। ਤੇ ਬਾਰਾਂ ਜੁਲਾਈ ਦੋ ਹਜ਼ਾਰ ਉੱਨੀ ਨੂੰ ਜਦੋਂ ਇਹ ਇੱਕ ਮਾਲ ਦੇ ਵਿੱਚ ਜਾਂਦੇ, ਛੇ ਹਜ਼ਾਰ ਦੇ ਕੱਪੜੇ ਖਰੀਦਦੇ ਆ ਉੱਥੇ, ਤਾਂ ਉਹਦੇ ਉੱਥੇ ਸੀ ਸੀ ਟੀ ਵੀ ਜਦੋਂ ਕਢਾਈ ਜਾਂਦੀ ਹੈ ਤਾਂ ਉੱਥੇ ਜਿਹੜਾ ਅਸ਼ਰਫ ਆ ਉਹ ਵੀ ਨਾਲ ਹੀ ਸੀਗਾ ਖੁਸ਼ੀ ਦੇ। ਉਸ ਤੋਂ ਬਾਅਦ ਜਿਸ ਹਾਈਵੇ ਤੇ ਇਹਦੀ ਬੋਡੀ ਮਿਲੀ ਸੀ ਖੁਸ਼ੀ ਦੀ, ਉਸ ਹਾਈਵੇ ਤੇ ਜਦੋਂ ਸੀ ਸੀ ਟੀ ਵੀ ਚੈੱਕ ਕੀਤੇ ਜਾਂਦੇ ਆ ਤੇ ਉੱਥੇ ਸੀ ਸੀ ਟੀ ਵੀ ਦੇ ਵਿੱਚ ਵੀ ਜਿਹੜਾ ਅਸ਼ਰਫ ਹੈਗਾ ਇਸੇ ਦੀ ਹੀ ਗੱਡੀ ਦਿਖਾਈ ਦਿੰਦੀ ਹੈ। ਇਹ ਗੱਡੀ ਦੇ ਵਿੱਚ ਹੀ ਖੁਸ਼ੀ ਬੈਠੀ ਨਜ਼ਰ ਆਉਂਦੀ ਹੈ ਤੇ ਇਹਦੇ ਵਿੱਚ ਪੁਲਿਸ ਆ ਜਿਹੜੀ ਹੁਣ ਬਿਨਾਂ ਦੇਰੀ ਕੀਤੇ ਅਸ਼ਰਫ ਨੂੰ ਉਹ ਗ੍ਰਿਫਤਾਰ ਕਰਨ ਦੀ ਤਿਆਰੀ ਕਰਦੀ ਹੈਗੀ। ਇੱਥੇ ਹੁਣ ਪੁਲਿਸ ਆ ਜਿਹੜੀ ਉਹ ਅਸ਼ਰਫ ਨੂੰ ਗ੍ਰਿਫਤਾਰ ਕਰਦੀ ਹੈ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੇ ਵੀ ਐਵੀਡੈਂਸ ਸੀਗੇ ਸਾਰੇ ਸਾਹਮਣੇ ਰੱਖੇ ਜਾਂਦੇ ਤੇ ਇਸ ਤੋਂ ਬਾਅਦ ਸਖਤੀ ਦੇ ਨਾਲ ਜਦੋਂ ਇਹ ਤੋਂ ਫਿਰ ਪੁੱਛ ਪੜਤਾਲ ਕਰਦੀ ਹੈ ਤਾਂ ਇਹ ਜਿਹੜਾ ਗੁਨਾਹ ਗਾ ਆਪਦਾ ਸਾਰਾ ਕਬੂਲ ਕਰਦਾ ਹੈਗਾ। ਤੇ ਕਬੂਲ ਕਰਨ ਤੋਂ ਬਾਅਦ ਇਹ ਦੱਸਦਾ ਹੈ ਕਿ ਬਾਰਾਂ ਜੁਲਾਈ ਦੋ ਹਜ਼ਾਰ ਉੱਨੀ ਨੂੰ ਅਸੀਂ ਰਾਤ ਨੂੰ ਮੈਂ ਔਰ ਖੁਸ਼ੀ ਸੀਗੇ ਜਿਹੜੇ ਅਸੀਂ ਇਕੱਠੇ ਹੀ ਸੀਗੇ ਤੇ ਇਕੱਠੇ khushi parihar ਦੀ ਉਹਦੇ ਹੱਤਿਆ ਵੀ ਮੈਂ ਕੀਤੀ ਹੈਗੀ। ਤੇ ਕਹਿੰਦਾ ਹੈਗਾ ਕਿ ਦੋ ਹਜ਼ਾਰ ਅਠਾਰਾਂ ਤੋਂ ਮੈਂ ਖੁਸ਼ੀ ਨੂੰ ਜਾਣਦਾ ਸੀਗਾ, ਦੋ ਹਜ਼ਾਰ ਅਠਾਰਾਂ 'ਚ ਇਹਦੇ ਨਾਲ ਪਹਿਲੀ ਮੁਲਾਕਾਤ ਹੋਈ ਸੀ, ਜਿਸ ਤੋਂ ਬਾਅਦ ਅਸੀਂ ਅਸੀਂ ਦੋਸਤੀ ਹੋਈ, ਦੋਸਤੀ ਤੋਂ ਬਾਅਦ ਇਹਨਾਂ ਦਾ ਜਿਹੜਾ ਦੋਸਤੀ ਨੇ ਪਿਆਰ ਦਾ ਰੂਪ ਲੈ ਲਿਆ ਤੇ ਔਰ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਇਹ ਦੋਨੋਂ ਹੀ ਇੱਕ ਲਾਈਨ ਦੇ ਕੈਂਡੀਡੇਟ ਸੀਗੇ, ਦੋਨੋਂ ਹੀ ਮਾਡਲ ਬਣਨਾ ਚਾਹੁੰਦੇ ਸੀਗੇ ਤੇ ਦੋਸਤੀ ਪਿਆਰ ਦਾ ਰੂਪ ਜਦੋਂ ਲੈ ਲੈਂਦੀ ਤੇ ਅਸ਼ਰਫ ਸ਼ੇਖ ਹੈਗਾ ਖੁਸ਼ੀ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਰਹਿੰਦਾ ਸ਼ੁਰੂ ਸ਼ੁਰੂ ਦੇ ਵਿੱਚ ਤੇ ਬਹੁਤ ਸਾਰੇ ਖੁਸ਼ੀ ਨੂੰ ਜਿਹੜੇ ਗਿਫਟ ਹੈ ਜਾਂ ਇਹਨੂੰ ਇੱਕ ਮੋਬਾਈਲ ਲੈ ਕੇ ਦਿੱਤਾ ਤੇ ਅੱਛੇ ਵਧੀਆ ਵਧੀਆ ਕੱਪੜੇ ਵੀ ਲੈ ਕੇ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਇਹਨੇ ਇੱਕ ਇਹਨੂੰ ਗੱਡੀ ਵੀ ਲੈ ਕੇ ਦਿੱਤੀ ਸੀਗੀ। ਇਹ ਸਾਰੀਆਂ ਚੀਜ਼ਾਂ ਨੂੰ ਦੇਖ, ਸ਼ਾਨ ਸ਼ੌਕਤ ਨੂੰ ਦੇਖਦੇ ਹੋਏ ਖੁਸ਼ੀ ਨੇ ਜਿਹੜਾ ਆਪਣਾ ਪਰਿਵਾਰ ਛੱਡਤਾ ਸੀਗਾ ਤੇ ਅਸ਼ਰਫ ਸ਼ੇਖ ਦੇ ਨਾਲ ਰਹਿ ਕੇ ਉਹ ਇਸ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਲੱਗੀ। ਪਰ ਕੁਝ ਸਮੇਂ ਬਾਅਦ ਜਿਹੜਾ ਅਸ਼ਰਫ ਆ ਉਹ ਨੋਟਿਸ ਕਰਦਾ ਗਾ ਕਿ ਜਿਹੜੀ khushi parihar ਆ ਉਹ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਹੋਰ ਜਿਹੜੇ ਲੜਕੇ ਆ ਉਹਨਾਂ ਦੇ ਨਾਲ ਵੀ ਗੱਲ ਕਰਦੀ ਹੈਗੀ ਤੇ ਉਹਨਾਂ ਦੇ ਨਾਲ ਗੱਲ ਕਰਦੀ ਹੈ ਤੇ ਇਹ ਖੁਸ਼ੀ ਅਸ਼ਰਫ ਨੂੰ ਕਈ ਵਾਰੀ ਇਹ ਚੀਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਤਰੀਕੇ ਨਾਲ ਤੂੰ ਹੋਰ ਲੜਕੇ ਜਾਂ ਉਹਨਾਂ ਨਾਲ ਗੱਲ ਨਾ ਕਰਿਆ ਕਰ, ਤਾਂ ਖੁਸ਼ੀ ਖੁਸ਼ੀ ਅੱਗੋਂ ਕਹਿੰਦੀ ਹੈਗੀ ਕਿ ਇਹ ਮੇਰੀ ਲਾਈਨ ਹੈ ਤੇ ਇਸ ਲਾਈਨ ਦੇ ਵਿੱਚ ਲੜਕੇ ਲੜਕੀਆਂ ਦੇ ਨਾਲ ਮੈਨੂੰ ਗੱਲ ਕਰਨੀ ਪੈਂਦੀ ਹੈਗੀ। ਫਿਰ ਇਹ ਜਦੋਂ ਗੱਡੀ ਦੌਰਾਨ ਵਾਪਿਸ ਆ ਰਹੇ ਸੀਗੇ ਤਾਂ ਹਾਈਵੇ ਦੇ ਉੱਤੇ ਜਦੋਂ ਇਹ ਇਹਨੂੰ ਖੁਸ਼ੀ ਨੂੰ ਫਿਰ ਇਹ ਚੀਜ਼ ਕਹਿੰਦਾ ਕਿ ਤੂੰ ਮੇਰੀ ਹੈ ਤੇ ਸਿਰਫ ਤੂੰ ਮੇਰੇ ਨਾਲ ਹੀ ਗੱਲ ਕਰਿਆ ਕਰ। ਇਹ ਚੀਜ਼ ਜਦੋਂ ਖੁਸ਼ੀ ਨੂੰ ਕਹਿੰਦਾ ਤਾਂ ਖੁਸ਼ੀ ਨੂੰ ਇਹ ਬਾ ਫੇਰ ਉਹੀ ਚੀਜ਼ ਕਹਿੰਦਾ ਕਿ ਤੂੰ ਕਿਸੇ ਹੋਰ ਦੇ ਨਾਲ ਗੱਲ ਨਾ ਕਰਿਆ ਕਰ। ਅਸ਼ਰਫ ਸੀਗਾ ਜਿਹੜਾ, ਉਹਨੂੰ ਇਹ ਲੱਗ ਰਿਹਾ ਸੀ ਖੁਸ਼ੀ ਹੈ ਜਿਹੜੀ ਉਹ ਇਹਨੂੰ ਚੀਟ ਕਰ ਰਹੀ ਹੈ। ਤੇ ਅੱਗੇ ਅਸ਼ਰਫ ਨੂੰ ਜਦੋਂ ਫਿਰ ਇਹ ਕਹਿੰਦੀ ਹੈ ਕਿ ਇਹ ਮੇਰੀ ਲਾਈਨ ਹੈ, ਮੈਨੂੰ ਇਸ ਦੇ ਵਿੱਚ ਗੱਲ ਕਰਨੀ ਪੈਂਦੀ ਹੈ, ਇੱਥੋਂ ਜਿਹੜਾ ਅਸ਼ਰਫ ਆ ਉਹ ਗੁੱਸਾ ਹੋ ਜਾਂਦਾ ਇਹਦੇ ਤੇ, ਤੇ ਗੁੱਸਾ ਹੋਣ ਤੋਂ ਬਾਅਦ ਇਹਦੇ ਸਿਰ ਤੇ ਡੰਡੇ ਦੇ ਨਾਲ ਇਹ ਵਾਰ ਕਰਦਾ ਤੇ ਡੰਡੇ ਨਾਲ ਵਾਰ ਕਰਨ ਤੇ ਬੇਹੋਸ਼ ਹੋ ਜਾਂਦੀ ਹੈ। ਤੇ ਬੇਹੋਸ਼ ਹੋਣ ਤੋਂ ਬਾਅਦ ਇਹ ਹਾਈਵੇ ਤੋਂ ਨੀਚੇ ਲਿਜਾ ਕੇ ਥੋੜ੍ਹਾ ਜਿਹਾ ਤੇ ਇੱਥੇ ਇੱਕ ਪੱਥਰ ਚੱਕ ਕੇ ਇਹਦੇ ਸਿਰ ਤੇ ਇਸ ਤਰੀਕੇ ਨਾਲ ਵਾਰ ਕਰਦਾ ਜਦੋਂ ਤੱਕ ਇਹ ਮਰ ਨਹੀਂ ਜਾਂਦੀ, ਔਰ ਇਹਦਾ ਚਿਹਰਾ ਇਸ ਤਰੀਕੇ ਨਾਲ ਕੁਚਲਿਆ ਜਾਂਦਾ ਕਿ ਇਹਦੀ ਜਿਹੜੀ ਸ਼ਨਾਖਤ ਆ ਉਹ ਬਿਲਕੁਲ ਵੀ ਨਹੀਂ ਹੁੰਦੀ। ਤੇ ਅਸ਼ਰਫ ਆ ਜਿਹੜਾ ਇਹ ਇਹਦਾ ਮੋਬਾਈਲ ਔਰ ਇਹਦੇ ਜਿਹੜਾ ਵੀ ਕੋਈ ਐਵੀਡੈਂਸ ਸੀਗਾ ਜਾਂ ਇਹਦੇ ਡਾਕੂਮੈਂਟ ਸੀਗੇ, ਉਹ ਸਾਰੇ ਆਪਣੇ ਨਾਲ ਲੈ ਕੇ ਚਲਾ ਜਾਂਦਾ। ਅਸ਼ਰਫ ਨੂੰ ਇੱਥੇ ਇਹ ਲੱਗ ਰਿਹਾ ਸੀਗਾ ਕਿ ਜਿਹੜਾ ਖੁਸ਼ੀ ਦੇ ਘਰਦਿਆਂ ਨੇ ਇਹਨੂੰ ਲੱਭਣ ਨਹੀਂ ਆਉਣਾ ਗਾ ਤੇ ਹੋਰ ਕਿਸੇ ਨੂੰ ਇਸ ਬਾਰੇ ਜਿਹੜੀ ਸ਼ਨਾਖਤ ਆ ਉਹ ਹੋਣੀ ਨਹੀਂ ਗੀ ਔਰ ਮੈਂ ਕਦੇ ਫੜਿਆ ਨਹੀਂ ਜਾਊਂਗਾ। ਤੇ ਅਸ਼ਰਫ ਇਸੇ ਜਿਹੜੇ ਭੁਲੇਖੇ ਦੇ ਵਿੱਚ ਉਹ ਬੇਫਿਕਰ ਹੋ ਕੇ ਫਿਰਦਾ ਸੀਗਾ। ਤੇ ਅਪਰਾਧੀ ਕੋਈ ਵੀ ਕਿੰਨਾ ਵੀ ਹੁਸ਼ਿਆਰ ਹੋਵੇ, ਕੋਈ ਨਾ ਕੋਈ ਜਿਹੜਾ ਸਬੂਤ ਆ ਉਹ ਜ਼ਰੂਰ ਛੁੱਟ ਜਾਂਦਾ ਗਾ, ਤੇ ਜਿਸ ਕਾਰਨ ਅਪਰਾਧੀ ਅਪਰਾਧੀ ਜੇਲ੍ਹ ਦੇ ਵਿੱਚ ਜਾਂਦਾ ਗਾ। ਤੇ ਇਸੇ ਤਰੀਕੇ ਅਸ਼ਰਫ ਨਾਲ ਹੋਇਆ ਤੇ ਅਸ਼ਰਫ ਵੀ ਹੁਣ ਜੇਲ੍ਹ ਦੇ ਵਿੱਚ ਹੈ। ਤੇ ਮਾਂ ਪਿਓ ਨੇ ਇੰਨਾ ਪਿਆਰ ਕੀਤਾ, ਫਿਰ ਵੀ ਇਹ ਆਪਣੇ ਮਾਂ ਪਿਓ ਨੂੰ ਠੁਕਰਾ ਕੇ ਇੱਕ ਅਣਜਾਣ ਲੜਕੇ ਦੇ ਪਿੱਛੇ ਆਪਣੀ ਜਿਹੜੀ ਜ਼ਿੰਦਗੀ ਉਹ ਬਰਬਾਦ ਕਰ ਲੈਂਦੀ ਹੈ। ਅੱਜ ਦੀ ਕਹਾਣੀ ਸੀਗੀ ਜਿਹੜੀ ਆਪਣੀ ਇਹ khushi parihar ਦੇ ਨਾਲ ਜੁੜੀ ਹੋਈ ਸੀ। ਇਸ ਤਰੀਕੇ ਦੀਆਂ ਹੋਰ ਕਹਾਣੀਆਂ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ। ਧੰਨਵਾਦ।